ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਿੱਚ ਇੱਕ ਨਿੱਕਾ ਜਿਹਾ ਬਾਲਕ, ਪਿਤਾ ਦਾ ਸਿਰ ਤੋਂ ਸਾਇਆ ਉੱਠ ਗਿਆ। ਉਹਦੇ ਉਹਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ, ਇਕੱਲਾ ਹੀ ਨਿੱਕਾ ਜਿਹਾ। ਕਹਿੰਦੇ ਉਹਦੀ ਮਾਂ ਨੇ ਆਖਿਆ, ਪੁੱਤਰਾ ਵੀ ਆਪਣੇ ਸਿਰ ਤੋਂ ਪਿਤਾ ਦਾ ਸਾਇਆ, ਮੈਂ ਵਿਧਵਾ ਹੋ ਗਈ, ਤੂੰ ਅਨਾਥ ਹੋ ਗਿਆ, ਤੇ ਪੁੱਤਰ ਆਪਾਂ ਪ੍ਰਸ਼ਾਦਾ ਛਕਣਾ, ਰੋਟੀ ਖਾਣੀ ਹੈ, ਤੂੰ ਕੋਈ ਕੰਮ ਕਰਿਆ ਕਰ। ਕਹਿੰਦਾ ਮਾਤਾ ਜੀ ਕੰਮ ਦੱਸੋ। ਅੰਤਾਂ ਦੀ ਗਰੀਬੀ, ਮਾਤਾ ਜੀ ਮੈਨੂੰ ਕੰਮ ਦੱਸੋ, ਮੈਂ ਕੰਮ ਕੀ ਕਰਿਆ ਕਰਾਂ? ਤੇ ਮਾਂ ਆਖਣ ਲੱਗੀ, ਕਹਿੰਦੀ ਪੁੱਤਰਾ ਮੈਂ ਤੈਨੂੰ ਰੋਜ਼ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ, ਘੁੰਗਣੀਆਂ ਵਾਲ ਕੇ ਜਿੱਥੇ ਤੈਨੂੰ ਜ਼ਿਆਦਾ ਇਕੱਠ ਵਿਖੇ ਉੱਥੇ ਆਪਣੀ ਫੜੀ ਲਾ ਲਿਆ ਕਰ, ਜਾ ਕੇ ਛਾਬਾ ਲਾ ਲਿਆ ਕਰ। ਜਿੱਥੇ ਜ਼ਿਆਦਾ ਤੈਨੂੰ ਇਕੱਠ ਵਿਖੇ ਨਾ ਉੱਥੇ ਉੱਥੇ ਵੇਚ ਆਇਆ ਕਰ, ਤੇ ਜਿਹੜੀ ਮਾਇਆ ਲਿਆਏਗਾ, ਪੈਸੇ ਲਿਆਏਗਾ, ਉਹਦੇ ਆਪਾਂ ਵੇਚ ਵਟ ਕੇ ਪ੍ਰਸ਼ਾਦਾ ਛਕ ਲਿਆ ਕਰਾਂਗੇ ਦੋਵੇਂ ਜਣੇ। ਸੱਤ ਬਚਨ ਮਾਤਾ ਜੀ। ਮਾਂ ਨੇ ਦੂਜੇ ਦਿਨ ਉਹ ਘੁੰਗਣੀਆਂ ਵਾਲੀਆਂ, ਘੁੰਗਣੀਆਂ ਵਾਲ ਕੇ ਉਹਨੇ ਇੱਕ ਛਾਬੇ 'ਚ ਪਾਈਆਂ। ਹੁਣ ਨਿੱਕਾ ਜਿਹਾ ਬੱਚਾ ਹੈ, ਖਿਡੌਣਿਆਂ ਨਾਲ ਖੇਡਣ ਦੀ ਉਮਰ, ਪਰ ਮਜਬੂਰੀ ਹੈ, ਗਰੀਬੀ ਬਹੁਤ ਕਈ ਵਾਰ ਬੰਦੇ ਨੂੰ ਨਾਚ ਨਚਾਉਂਦੀ ਹੈ। ਸਾਧ ਸੰਗਤ ਜੀ, ਨਿੱਕਾ ਜਿਹਾ ਬੱਚਾ, ਪੜ੍ਹਾਈ ਦੀ ਉਮਰ, ਖਿਡੌਣਿਆਂ ਨਾਲ ਖੇਡਣ ਦੀ ਉਮਰ, ਪਰ ਕੰਮ ਕਰਨਾ ਪੈਣਾ, ਪਿਤਾ ਦਾ ਸਿਰ ਤੇ ਸਾਇਆ ਹੈ ਨਹੀਂ। ਮਾਂ ਨੇ ਘੁੰਗਣੀਆਂ ਬਣਾ ਕੇ ਦਿੱਤੀਆਂ, ਉਹਨੇ ਸਿਰ ਤੇ ਛਾਬਾ ਰੱਖਿਆ। ਸਾਧ ਸੰਗਤ ਜੀ, ਕਿਸੇ ਦੀ ਜ਼ਿੰਦਗੀ ਵਿੱਚ ਮਾੜਾ ਸਮਾਂ ਆ ਜਾਏ, ਕਿਸੇ ਦੀ ਜ਼ਿੰਦਗੀ ਵਿੱਚ ਕੋਈ ਐਸੀ ਨੌਬਤ ਆ ਜਾਏ, ਤੇ ਹਮੇਸ਼ਾ ਯਾਦ ਰੱਖੋ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ,
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ,
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਕਿਸੇ ਵੀ ਗਰੀਬ ਨੂੰ ਬਹੁਤਾ ਨਹੀਂ ਸਤਾਈਦਾ, ਕਿਸੇ ਵੀ ਗਰੀਬ ਨੂੰ ਬਹੁਤਾ ਨਹੀਂ ਸਤਾਈਦਾ,
ਕਿਸੇ ਵੀ ਗਰੀਬ ਨੂੰ ਬਹੁਤਾ ਨਹੀਂ ਸਤਾਈਦਾ, ਕਿਸੇ ਵੀ ਗਰੀਬ ਨੂੰ ਬਹੁਤਾ ਨਹੀਂ ਸਤਾਈਦਾ,
ਕਿਸੇ ਵੀ ਗਰੀਬ ਨੂੰ ਬਹੁਤਾ ਨਹੀਂ ਸਤਾਈਦਾ, ਕਿਸੇ ਵੀ ਗਰੀਬ ਨੂੰ ਬਹੁਤਾ ਨਹੀਂ ਸਤਾਈਦਾ।
ਬਹੁਤਾ ਨਹੀਂ। ਉਹ ਬੱਚਾ ਘੁੰਗਣੀਆਂ ਲੈ ਕੇ ਜਾਂਦਾ। ਉਹਨੇ ਵੇਖਿਆ ਗੁਰੂ ਰਾਮਦਾਸ ਮਹਾਰਾਜ ਦਾ ਦਰ ਸਭ ਤੋਂ ਵੱਡਾ ਦਰ, ਇੰਨੇ ਲੋਕ ਆਉਂਦੇ ਨੇ, ਇੰਨਾ ਇਕੱਠ ਏ, ਇੱਥੇ ਛਾਬੀ ਲਾ ਲੈਂਦਾ। ਉਹਨੇ ਆਪਣੀ ਫੜੀ ਲਾ ਲਈ, ਮਹਾਰਾਜ ਦੇ ਬੂਹੇ ਦੇ ਅੱਗੇ ਫੜੀ ਲਾ ਲਈ, ਦਰਬਾਰ ਦੇ ਅੱਗੇ। ਲੋਕੀ ਆਉਂਦੇ ਨੇ, ਜਾਂਦੇ ਨੇ, ਆਉਂਦੇ ਨੇ, ਜਾਂਦੇ ਨੇ। ਇਹ ਆਵਾਜ਼ ਮਾਰਦਾ ਹੈ, ਉਹ ਭਾਈ ਕੋਈ ਘੁੰਗਣੀਆਂ ਲੈ ਲਓ। ਆਵਾਜ਼ ਦਿੰਦਾ, ਕੋਈ ਘੁੰਗਣੀਆਂ ਲੈ ਲਓ। ਹੁਣ ਨਿੱਕਾ ਜਿਹਾ ਬੱਚਾ, ਛੋਟੀ ਜਿਹੀ ਉਮਰ, ਜਦੋਂ ਆਵਾਜ਼ ਮਾਰਦਾ ਤੇ ਲੋਕੀ ਖਿੱਚੇ ਤੁਰੇ ਆਉਂਦੇ ਨੇ। ਲੋਕੀ ਵੇਖਦੇ ਨੇ ਇੰਨੇ ਕੁ ਬੱਚੇ ਤਾਂ ਪੜ੍ਹਾਈਆਂ ਕਰਦੇ ਨੇ, ਇਹਦੀ ਕੋਈ ਮਜਬੂਰੀ ਹੋਏਗੀ ਜਿਹੜਾ ਇੰਨੀ ਕੁ ਉਮਰ 'ਚ ਘੁੰਗਣੀਆਂ ਵੇਚਦਾ ਹੈ। ਆਵਾਜ਼ ਮਾਰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁੰਗਣੀਆਂ ਵੇਚੀ ਗਿਆ। ਗੁਰੂ ਰਾਮਦਾਸ ਮਹਾਰਾਜ ਹਰਮੰਦਰ ਸਾਹਿਬ ਤੋਂ ਬਾਹਰ ਆ ਰਹੇ ਨੇ। ਗੁਰੂ ਰਾਮਦਾਸ ਮਹਾਰਾਜ ਹਰਮੰਦਰ ਸਾਹਿਬ ਤੋਂ ਐਂ ਤੁਰੇ ਆਉਂਦੇ ਨੇ। ਜਦੋਂ ਵੇਖਿਆ ਇਹ ਬੱਚਾ ਆਵਾਜ਼ ਲਾਉਂਦਾ, ਕੋਈ ਘੁੰਗਣੀਆਂ ਲੈ ਲਓ, ਗੁਰੂ ਰਾਮਦਾਸ ਮਹਾਰਾਜ ਉੱਥੇ ਹੀ ਖੜ ਗਏ ਇਹਨੂੰ ਸੁਣ ਕੇ। ਮਹਾਰਾਜ ਨੇ ਵੇਖਿਆ, ਕਹਿੰਦੇ ਆਪਣਾ ਸਮਾਂ ਯਾਦ ਆ ਗਿਆ ਗੁਰੂ ਰਾਮਦਾਸ ਮਹਾਰਾਜ। ਮਹਾਰਾਜ ਕਹਿੰਦੇ ਮੇਰੇ ਵਰਗਾ ਕੋਈ ਅਨਾਥ ਹੋਏਗਾ, ਕੋਈ ਗਰੀਬ ਹੋਏਗਾ, ਜਿਵੇਂ ਮੈਨੂੰ ਲੋਕੀ ਨਥਾਵਾ ਕਹਿੰਦੇ ਸੀ, ਅਨਾਥ ਕਹਿੰਦੇ ਸੀ, ਕੋਈ ਝੱਲਦਾ ਨਹੀਂ ਸੀ, ਮੇਰੇ ਵਰਗਾ ਕੋਈ ਮਜਬੂਰ ਹੋਏਗਾ। ਇੰਨੀ ਕੁ ਉਮਰ 'ਚ ਤਾਂ ਫੜੀ ਲਾਈ ਇਹਨੇ, ਤਾਂ ਘੁੰਗਣੀਆਂ ਵੇਚਦਾ। ਮਹਾਰਾਜ ਸਾਹਿਬ ਨਾ ਕੋਲ ਚਲੇ ਗਏ। ਜਦੋਂ ਕੋਲ ਗਏ ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਪੁੱਛਦੇ ਨੇ, ਕਹਿੰਦੇ ਤੂੰ ਨਿੱਕੀ ਜਿਹੀ ਉਮਰ ਵਿੱਚ ਘੁੰਗਣੀਆਂ ਵੇਚਦਾ, ਤੇਰੀ ਪੜ੍ਹਨ ਦੀ ਉਮਰ ਏ, ਖਿਡੌਣਿਆਂ ਨਾਲ ਖੇਡਣ ਦੀ ਉਮਰ ਏ, ਇੰਨੀ ਕੁ ਉਮਰ ਵਿੱਚ ਤੂੰ ਘੁੰਗਣੀਆਂ ਵੇਚਦਾ ਹੈ। ਮਹਾਰਾਜ ਜੀ ਹੱਥ ਜੋੜ ਕੇ ਖੜ ਗਿਆ, ਇੱਕਦਮ ਖੜਾ ਹੋ ਗਿਆ। ਗੁਰੂ ਰਾਮਦਾਸ ਮਹਾਰਾਜ ਨੂੰ ਵੇਖ ਕੇ ਕਹਿੰਦਾ, ਕਹਿੰਦਾ ਮਹਾਰਾਜ ਜੀ, ਕਹਿੰਦਾ ਮੈਂ ਘੁੰਗਣੀਆਂ, ਗੁਰੂ ਰਾਮਦਾਸ ਮਹਾਰਾਜ ਜੀ ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ, ਮੇਰੇ ਸਿਰ ਤੇ ਪਿਤਾ ਨਹੀਂ ਹੈ, ਘਰ ਵਿੱਚ ਅੰਤਾਂ ਦੀ ਗਰੀਬੀ, ਤੇ ਮੇਰੀ ਮਾਂ ਨੇ ਆਖਿਆ ਤੂੰ ਘੁੰਗਣੀਆਂ ਵੇਚ ਆਇਆ ਕਰ, ਜਿਹੜੀ ਵਟਕ ਲਿਆਏਗਾ ਤੇ ਆਪਾਂ ਪ੍ਰਸ਼ਾਦਾ ਛਕ ਲਿਆ ਕਰਾਂਗੇ। ਮਹਾਰਾਜ ਮਜਬੂਰੀ ਹੈ। ਗੁਰੂ ਰਾਮਦਾਸ ਮਹਾਰਾਜ ਐ ਖੜੇ ਛਾਬੇ ਤੇ ਉਹਨੂੰ ਪੁੱਛਦੇ ਨੇ, ਕਹਿੰਦੇ ਕਦੋਂ ਦਾ ਵੇਚਣ ਲੱਗਿਆ ਘੁੰਗਣੀਆਂ? ਕਹਿੰਦਾ ਮਹਾਰਾਜ ਸਵੇਰੇ ਫੜੀ ਲਾਈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਕਹਿੰਦੇ ਕਿੰਨੀ ਵਟਕ ਵੱਟੀ ਅੱਜ? ਮਹਾਰਾਜ ਪੁੱਛਦੇ ਨੇ ਕਿੰਨੀ ਵਟਕ ਵੱਟੀ, ਕਿੰਨੇ ਪੈਸੇ ਵੱਟੇ ਨੇ? ਉਹ ਗੁਰਮੁਖੋ ਜਿਹੜੇ ਫੜੀਆਂ ਵਾਲੇ ਹੁੰਦੇ ਨੇ ਨਾ, ਫੜੀਆਂ ਲਾਉਂਦੇ ਨੇ, ਉਹਨਾਂ ਦੇ ਕੋਈ ਗੋਲਕ ਨਹੀਂ ਹੁੰਦੀ, ਉਹਨਾਂ ਦੀ ਉਹਨਾਂ ਦੇ ਕੋਈ ਗੱਲੇ ਨਹੀਂ ਹੁੰਦੇ। ਜਿੰਨੀ ਕਮਾਇਆ ਆਉਂਦੀ ਉਹ ਬੋਰੀ ਦੇ ਥੱਲੇ ਹੀ ਰੱਖੀ ਜਾਂਦੇ ਨੇ, ਜਿੰਨੇ ਕਮਾਇਆ ਆਉਂਦੀ ਬੋਰੀ ਦੇ ਥੱਲੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਉਹ ਕਾਕਾ ਕਿੰਨੀ ਵਟਕ ਵੱਟੀ? ਐਨਾ ਭੋਲਾ ਬੋਰੀ ਦੇ ਥੱਲੋਂ ਸਾਰੀ ਮਾਇਆ ਕੱਢੀ ਤੇ ਕੱਢ ਕੇ ਕਹਿੰਦਾ, ਕਹਿੰਦਾ ਮਹਾਰਾਜ ਜੀ ਇੰਨੇ ਵੱਟੇ ਨੇ। ਆਏ ਕਹਿੰਦਾ ਮਹਾਰਾਜ ਇੰਨੇ ਕੁ ਵੱਟੇ ਨੇ। ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ, ਕਹਿੰਦੇ ਇਹ ਵਟਕ ਮੈਨੂੰ ਦੇ ਦੇ। ਮਿੰਟ ਨਹੀਂ ਲਾਇਆ ਸਾਰੀ ਵਟਕ ਢੇਰੀ ਕਰਤੀ ਮਹਾਰਾਜ ਦੇ ਹੱਥਾਂ ਤੇ, ਮਹਾਰਾਜ ਤੁਸੀਂ ਲੈ ਜਾਓ। ਗੁਰੂ ਰਾਮਦਾਸ ਮਹਾਰਾਜ ਵਟਕ ਲੈ ਕੇ ਚਲੇ ਗਏ। ਇਹ ਆਪਣਾ ਛਾਬਾ ਚੁੱਕ ਕੇ ਜਦੋਂ ਘਰ ਗਿਆ, ਮਾਂ ਭੁੱਖੀ ਬੈਠੀ, ਪ੍ਰਸ਼ਾਦਾ ਨਹੀਂ ਛਕਿਆ। ਮਾਂ ਉਡੀਕਦੀ ਮੇਰਾ ਪੁੱਤਰ ਆਏਗਾ, ਕੋਈ ਦੋ ਟਕੇ ਲਿਆਏਗਾ, ਆਟਾ ਲਿਆ ਕੇ ਪ੍ਰਸ਼ਾਦਾ ਛਕ ਲਾਂਗੇ। ਜਦੋਂ ਆਪਣੇ ਘਰ ਗਿਆ ਤੇ ਮਾਂ ਕਹਿੰਦੀ ਪੁੱਤਰਾ ਲਿਆ ਹਾਂ ਜਿਹੜੀ ਅੱਜ ਵਟਕ ਵੱਟੀ, ਮੈਂ ਤੇਰੇ ਵਾਸਤੇ ਕੋਈ ਛਕਣ ਨੂੰ ਲੈ ਕੇ ਆਵਾਂ, ਤੈਨੂੰ ਵੀ ਛਕਾਵਾਂ ਤੇ ਆਪ ਵੀ ਛਕਾਂ। ਸਾਧ ਸੰਗਤ ਆਪਣੀ ਮਾਤਾ ਨੂੰ ਕਹਿੰਦਾ, ਕਹਿੰਦਾ ਮਾਂ ਵਟਕ ਤਾਂ ਮੈਂ ਵੱਟੀ ਸੀ ਅੱਜ, ਪਰ ਮੇਰੇ ਕੋਲ ਹੈ ਨਹੀਂ। ਪੁੱਤਰ ਕਿੱਥੇ ਗਈ? ਮਾਂ ਮੇਰੇ ਛਾਬੇ ਤੇ ਅੱਜ ਗੁਰੂ ਰਾਮਦਾਸ ਮਹਾਰਾਜ ਆਏ ਸੀ। ਇਹ ਕਹਿੰਦਾ ਮੇਰੇ ਛਾਬੇ ਤੇ ਗੁਰੂ ਰਾਮਦਾਸ ਮਹਾਰਾਜ ਆਏ ਸੀ।
ਮਾਂ ਆਖਣ ਲੱਗੀ, ਕਹਿੰਦੀ ਪੁੱਤਰਾ ਤੇਰੇ ਛਾਬੇ ਤੇ ਗੁਰੂ ਰਾਮਦਾਸ, ਰਾਜਿਆਂ ਮਹਾਰਾਜਿਆਂ ਦੇ ਨਹੀਂ ਜਾਂਦੇ, ਮੇਰੇ ਪੁੱਤਰ ਦੇ ਛਾਬੇ ਤੇ ਗੁਰੂ ਰਾਮਦਾਸ ਕੀ ਕਰਨ ਆਏ? ਕਹਿੰਦਾ ਮਾਂ ਮਹਾਰਾਜ ਆਏ, ਮੈਨੂੰ ਪੁੱਛਦੇ ਨੇ ਵੀ ਕਿੰਨੀ ਵਟਕ ਵੱਟੀ। ਕਹਿੰਦਾ ਮੈਂ ਕੱਢ ਕੇ ਵਿਖਾਤੀ। ਮਹਾਰਾਜ ਕਹਿੰਦੇ ਮੈਨੂੰ ਦੇ ਦੇ, ਮੈਂ ਸਾਰੀ ਢੇਰੀ ਕਰਤੀ, ਉਸ ਵੇਲੇ ਦੇ ਦੇ। ਮਾਂ ਨੇ ਘੁੱਟ ਕੇ ਗਲਵੱਕੜੀ ਨਾਲ ਲਾਇਆ, ਪੁੱਤਰਾ ਕੰਮ ਬੜਾ ਚੰਗਾ ਕੀਤਾ ਹੈ, ਅੱਗੇ ਤੋਂ ਵੀ ਮਹਾਰਾਜ ਆਉਣ ਕਦੇ ਝਿਜਕੀ ਨਾ, ਜੋ ਮੰਗਣ ਉਸੇ ਵੇਲੇ ਭੇਟਾ ਕਰਦੀ। ਸਵੇਰ ਦਾ ਪ੍ਰਸ਼ਾਦਾ ਨਹੀਂ ਛਕਿਆ, ਮਾਂ ਪੁੱਤ ਦੋਵੇਂ ਭੁੱਖੇ ਬੈਠੇ ਨੇ। ਤੇ ਮਾਂ ਆਪਣੇ ਪੁੱਤਰ ਨੂੰ ਕਹਿੰਦੀ, ਪੁੱਤਰ ਜੀ ਆਏ ਹੌਸਲਾ ਦਿੰਦੀ, ਦਿਲਾਸੇ ਦਿੰਦੀ, ਕਹਿੰਦੀ ਜੇ ਕਈ ਵਾਰ ਘਰ ਵਿੱਚ ਗਰੀਬੀ ਹੋਵੇ, ਕਈ ਵਾਰ ਭੁੱਖ ਲੱਗੇ ਤੇ ਪਾਣੀ ਨਾਲ ਢਿੱਡ ਭਰ ਕੇ ਸੌਂ ਜੀਦਾ ਹੁੰਦਾ। ਜਿਨ੍ਹਾਂ ਨੇ ਗਰੀਬੀ ਵੇਖੀ ਨਾ, ਗੁੜ ਦੀ ਰੋਟੀ ਖਾ ਲੈਣੀ ਤੇ ਪਾਣੀ ਨਾਲ ਢਿੱਡ ਭਰ ਲੈਣਾ, ਐਸੀ ਗਰੀਬੀ। ਕਈ ਵਾਰ ਨਾ ਕੁਛ ਮਿਲੇ ਤੇ ਪਾਣੀ ਨਾਲ ਢਿੱਡ ਭਰ ਲਈਦਾ ਹੁੰਦਾ ਹੈ, ਕੋਈ ਗੱਲ ਨਹੀਂ। ਮਾਤਾ ਮੈਂ ਕੱਲ ਨੂੰ ਫੇਰ ਜਾਵਾਂਗਾ, ਫੇਰ ਮਾਇਆ ਲਿਆਵਾਂਗਾ, ਫੇਰ ਰੋਟੀ ਖਾ ਲਾਂਗਾ। ਦੂਜੇ ਦਿਨ ਫੇਰ ਚਲਿਆ ਗਿਆ ਛਾਬਾ ਚੁੱਕ ਕੇ। ਆਏ ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਅੱਗੇ ਛਾਬਾ ਲਾਇਆ, ਅੱਜ ਫੇਰ ਬੋਲਦਾ ਹੈ, ਕਹਿੰਦਾ ਕੋਈ ਘੁੰਗਣੀਆਂ ਲੈ ਲਓ, ਕੋਈ ਘੁੰਗਣੀਆਂ ਲੈ ਲਓ। ਜਦੋਂ ਆਏ ਬੋਲਦਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਚੀ ਗਿਆ। ਇਹ ਸੋਚਦਾ ਮਨ ਵਿੱਚ, ਕਹਿੰਦਾ ਅੱਜ ਵਾਲੀ ਵਟਕ ਮਾਂ ਨੂੰ ਨਾਲੇ ਪ੍ਰਸ਼ਾਦਾ ਛਕਾਵਾਂਗਾ, ਕੱਲ ਦੀ ਮੇਰੀ ਮਾਂ ਭੁੱਖੀ ਏ, ਨਾਲੇ ਆਪ ਛਕਾਂਗਾ। ਇਹਨੇ ਜਦੋਂ ਫੜੀ ਇਕੱਠੀ ਕੀਤੀ ਨਾ ਆਪਣੀ ਘਰ ਨੂੰ ਜਾਣ ਲੱਗਿਆ, ਗੁਰੂ ਰਾਮਦਾਸ ਮਹਾਰਾਜ ਫੇਰ ਆ ਗਏ ਅੱਜ। ਮਹਾਰਾਜ ਕਹਿੰਦੇ ਕਿੰਨੀ ਵਟਕ ਵੱਟੀ, ਅੱਜ ਕਿੰਨੇ ਪੈਸੇ ਵੱਟੇ ਨੇ? ਵੱਟੇ ਤੇ ਹੈ ਨੇ ਪਰ ਕੱਲ ਨਾਲੋਂ ਘੱਟ ਨੇ। ਉਵੇਂ ਹੀ ਜਿਵੇਂ ਪਹਿਲੇ ਦਿਨ ਬੋਰੀ ਥੱਲੋਂ ਕੱਢ ਕੇ ਕਹਿੰਦਾ ਮਹਾਰਾਜ ਇੰਨੇ ਵੱਟੇ ਨੇ। ਮਹਾਰਾਜ ਕਹਿੰਦੇ ਮੈਨੂੰ ਦੇ ਦੇ। ਫੇਰ ਉੱਥੇ ਢੇਰੀ ਕਰਦੇ, ਗੁਰੂ ਸਾਹਿਬ ਨੂੰ ਦੇ ਦੇ। ਇੱਕ ਮਿੰਟ ਨਹੀਂ ਲਾਇਆ, ਉਸੇ ਵੇਲੇ ਮਹਾਰਾਜ ਨੂੰ ਦੇ ਤੇ। ਗੁਰੂ ਰਾਮਦਾਸ ਮਹਾਰਾਜ ਵਟਕ ਲੈ ਕੇ ਚਲੇ ਗਏ। ਇਹ ਆਪਣੇ ਘਰ ਅੱਜ ਫੇਰ ਖਾਲੀ ਹੱਥ ਚਲਿਆ ਗਿਆ। ਮਾਂ ਜਾਂਦੇ ਨੂੰ ਪੁੱਛਦੀ, ਪੁੱਤਰਾ ਕੁਛ ਲਿਆਇਆ ਹੋਏਗਾ, ਲਿਆ ਕੁਛ ਛਕੀਏ, ਵਟਕ ਲਿਆ ਤੈਨੂੰ ਪ੍ਰਸ਼ਾਦਾ ਬਣਾ ਕੇ ਦੇਵਾਂ। ਕਹਿੰਦਾ ਮਾਂ ਅੱਜ ਮੇਰੇ ਛਾਬੇ ਤੇ ਫੇਰ ਗੁਰੂ ਰਾਮਦਾਸ ਮਹਾਰਾਜ ਆਏ ਸੀ, ਮੈਂ ਤਾਂ ਵਟਕ ਮੰਗੀ ਤੇ ਮੈਂ ਸਾਰੀ ਵਟਕ ਦੇ ਦਿੱਤੀ।
ਮਾਂ ਗੁਜਰ ਮਾਤਾ ਜੀ ਉਸ ਵੇਲੇ ਕਹਿੰਦੇ ਨੇ, ਕਾਕਾ ਕੋਈ ਗੱਲ ਨਹੀਂ, ਜੇ ਅੱਜ ਫੇਰ ਆਏ ਨੇ ਗੁਰੂ ਰਾਮਦਾਸ, ਉਹ ਜਿਹੜੇ ਰਾਜਿਆਂ ਮਹਾਰਾਜਿਆਂ ਨਹੀਂ ਰਾਜਿਆਂ ਮਹਾਰਾਜਿਆਂ ਦੇ ਨਹੀਂ ਜਾਂਦੇ, ਮੇਰੇ ਪੁੱਤਰ ਤੋਂ ਕਰਾਉਣਾ ਕੀ ਮਹਾਰਾਜ ਨੇ? ਮੇਰੇ ਪੁੱਤਰ ਦੇ ਚਾਰ ਟਕੇ ਰੱਖ ਕੇ ਲੈ ਕੇ ਕਰਾਉਣਾ ਕੀ ਮਹਾਰਾਜ ਨੇ? ਜ਼ਰੂਰ ਕੋਈ ਕਿਰਪਾ ਕਰਦੇ ਹੋਣਗੇ ਮਹਾਰਾਜ। ਪੁੱਤਰ ਜੀ ਜੇ ਮਹਾਰਾਜ ਫੇਰ ਆਉਣ ਤੇ ਫੇਰ ਦੇ ਦੀ, ਰੁਕੀ ਨਾ। ਉਹਨੂੰ ਪਤਾ ਹੈ ਮੇਰੇ ਪੁੱਤਰ ਦੇ ਭਾਗ ਫਿਰਨੇ। ਸ਼ਰਧਾ ਦੀ ਗੱਲ ਕੀਤੀ ਸੀ ਬਾਬਾ ਜੀ ਨੇ, ਭਾਵਨਾ ਮਾਂ ਦੀ ਵੀ ਭਾਵਨਾ ਕੋ ਪੁੱਤਰ ਨੂੰ ਵੀ ਉਹੀ ਸਿਖਾਈ ਜਾਂਦੀ। ਪਾਣੀ ਪੀ ਕੇ ਢਿੱਡ ਭਰੀ ਜਾਂਦੇ ਨੇ, ਤਿੰਨ ਦਿਨ ਹੋ ਗਏ ਰੋਟੀ ਨਹੀਂ ਖਾਧੀ, ਜਿੰਨੀ ਵਟਕ ਵਟਦੇ ਮਹਾਰਾਜ ਨੂੰ ਦੇ ਦਿੰਦੇ ਨੇ। ਅੱਜ ਤੀਜੇ ਦਿਨ ਥੋੜੀਆਂ ਜਿਹੀਆਂ ਘੁੰਗਣੀਆਂ, ਉਬਲੇ ਹੋਏ ਛੋਲੇ ਥੋੜੇ ਜਿਹੇ ਰਹਿ ਗਏ, ਵੇਚਣ ਗਿਆ। ਵੇਚਦਿਆਂ ਵੇਚਦਿਆਂ ਸਾਧ ਸੰਗਤ ਜੀ ਸ਼ਾਮ ਪੈ ਗਈ। ਗੁਰੂ ਰਾਮਦਾਸ ਮਹਾਰਾਜ ਅੱਜ ਨਹੀਂ ਆਏ, ਇਹਦੀ ਵਟਕ ਲੈਣ ਨਹੀਂ ਆਏ ਮਹਾਰਾਜ ਅੱਜ। ਮਨ 'ਚ ਸੋਚੀ ਜਾਂਦਾ, ਕਹਿੰਦਾ ਗਲਤੀ ਤੇ ਨਹੀਂ ਹੋ ਗਈ ਕੋਈ, ਅੱਗੇ ਤਾਂ ਮਹਾਰਾਜ ਆਏ ਸੀ, ਅੱਜ ਕਿਉਂ ਨਹੀਂ ਆਏ? ਇਹਨੇ ਜਦੋਂ ਘੁੰਗਣੀਆਂ ਸਾਰੀਆਂ ਵੇਚਤੀਆਂ, ਐਂ ਛਾਬਾ ਬੰਦ ਕੀਤਾ, ਉਹ ਜਿੰਨੇ ਕੁ ਟਕੇ ਭਾਣ ਇਕੱਠੀ ਹੋਈ ਸੀ ਹੱਥ 'ਚ ਫੜਦਾ ਹੈ, ਇੰਨੀ ਭੀੜ ਸੰਗਤ ਦਾ ਠਾਠਾ ਮਾਰਦਾ ਇਕੱਠ ਹਰਮੰਦਰ ਸਾਹਿਬ ਦੀ ਧਰਤੀ ਤੇ, ਇਹ ਭੀੜ ਨੂੰ ਚੀਰਦਾ ਹੋਇਆ ਅੱਗੇ ਲੰਘਿਆ ਜਾਂਦਾ। ਪਿੱਛੇ ਹਟ ਜਾਓ, ਦੂਰ ਹੋ ਜਾਓ, ਮੈਂ ਗੁਰੂ ਸਾਹਿਬ ਨੂੰ ਮਿਲਣਾ, ਦਰਸ਼ਨ ਕਰਨੇ ਨੇ। ਜਦੋਂ ਗੁਰੂ ਰਾਮਦਾਸ ਮਹਾਰਾਜ ਆਸਣ ਤੇ ਬੈਠੇ ਤੇ ਖੜ ਗਿਆ ਜਾ ਕੇ, ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖੜ ਗਿਆ। ਮਹਾਰਾਜ ਦੀ ਇੱਕਦਮ ਨਿਗਾਹ ਪਈ, ਲੋਕੀ ਵੇਖਦੇ ਨੇ ਨਿੱਕਾ ਜਿਹਾ ਬੱਚਾ, ਨਿੱਕਾ ਜਿਹਾ ਬਾਲਕ ਕਿਵੇਂ ਦਰਸ਼ਨਾਂ ਦੀ ਤਾਂਘ ਰੱਖਦਾ ਹੈ। ਮਹਾਰਾਜ ਆਖਣ ਲੱਗੇ, ਕਹਿੰਦੇ ਕਾਕਾ, ਕਹਿੰਦਾ ਮਹਾਰਾਜ ਜੀ ਤੁਸੀਂ ਅੱਜ ਆਏ ਨਹੀਂ, ਮੇਰੀ ਫੜੀ ਤੇ ਨਹੀਂ ਆਏ, ਛਾਬੇ ਤੇ ਨਹੀਂ ਆਏ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਅੱਜ ਕਿੰਨੀ ਵਟਕ ਵੱਟੀ, ਕਿੰਨੇ ਪੈਸੇ ਵੱਟੇ? ਹੱਥ ਵਿੱਚ ਚੁੱਕੀ ਫਿਰਦਾ ਸੀ, ਕਹਿੰਦਾ ਮਹਾਰਾਜ ਇੰਨੇ ਵੱਟੇ ਨੇ ਅੱਜ, ਚਰਨਾਂ ਤੇ ਰੱਖਤੇ ਮਹਾਰਾਜ ਦੇ। ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ, ਕਹਿੰਦੇ ਗੱਲ ਸੁਣ, ਜਿੱਦਣ ਮੈਂ ਤੇਰੇ ਕੋਲ ਪਹਿਲੇ ਦਿਨ ਗਿਆ ਉਦਣ ਇੰਨੀ ਵਟਕ, ਦੂਜੇ ਦਿਨ ਉਦੋਂ ਘੱਟ, ਅੱਜ ਕੱਲ ਨਾਲੋਂ ਵੀ ਘਟ ਗਿਆ, ਥੋੜੀ ਜਿਹੀ ਵਟਕ ਦਿੱਤੀ ਤੂੰ ਮੈਨੂੰ, ਇੰਨੇ ਘੱਟ ਪੈਸੇ, ਪੈਸੇ ਦਿਨੋਂ ਦਿਨ ਘਟੀ ਕਿਵੇਂ ਜਾਂਦੇ ਨੇ? ਉਹ ਬਾਲਕ ਸੀ, ਬੱਚਾ ਸੀ, ਲੋਕੀ ਵੇਖਦੇ ਨੇ। ਗੁਰੂ ਰਾਮਦਾਸ ਮਹਾਰਾਜ ਨੂੰ ਰੋਂਦਾ ਰੋਂਦਾ ਕਹਿੰਦਾ ਹੈ, ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਮੇਰਾ ਦਿਲ ਬੜਾ ਕਰਦਾ ਤੁਹਾਨੂੰ ਇੰਨੇ ਇੰਨੇ ਪੈਸੇ ਲਿਆ ਕੇ ਦਿਆਂ। ਇਹ ਕਹਿੰਦਾ ਮੇਰਾ ਦਿਲ ਬੜਾ ਕਰਦਾ ਹੈ ਤੁਹਾਨੂੰ ਇੰਨੇ ਇੰਨੇ ਪੈਸੇ ਲਿਆ ਕੇ ਦੇਵਾਂ ਘੁੰਗਣੀਆਂ ਵੇਚ ਕੇ। ਉਹ ਪਾਤਸ਼ਾਹ ਕਰਾਂ ਕੀ, ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਜੇ ਚੱਲਦੀ। ਇਹ ਕਹਿੰਦਾ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਚੱਲਦੀ। ਜਿੰਨੀਆਂ ਘੁੰਗਣੀਆਂ ਪਹਿਲੇ ਦਿਨ ਬਚੀਆਂ ਸੀ ਦੂਜੇ ਦਿਨ ਲਾਤੀਆਂ, ਦੂਜੇ ਦਿਨ ਵਾਲੀਆਂ ਕੱਲ੍ਹ ਲਾਤੀਆਂ, ਮਹਾਰਾਜ ਸਭ ਮੁੱਕ ਗਈਆਂ। ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ, ਕਹਿੰਦੇ ਤੇਰਾ ਨਾਂ ਕੀ? ਨਾਂ ਤਾਂ ਪੁੱਛਿਆ ਹੀ ਨਹੀਂ। ਤੇਰਾ ਨਾਮ ਕੀ ਹੈ? ਕਹਿੰਦਾ ਮਹਾਰਾਜ ਮੇਰਾ ਨਾਮ ਹੈ ਸੋਮਾ। ਧੰਨ ਗੁਰੂ ਰਾਮਦਾਸ ਮਹਾਰਾਜ ਖੁਸ਼ੀਆਂ ਦੇ ਘਰ ਵਿੱਚ ਆਏ। ਮਹਾਰਾਜ ਕਹਿੰਦੇ ਸੋਮਿਆ, ਤੂੰ ਗਰੀਬੀ ਦੀ ਗੱਲ ਕਰਦੇ ਵੀ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਚੱਲਦੀ, ਉਹ ਤੂੰ ਤਾਂ ਬਹੁਤ ਅਮੀਰ ਬੰਦਾ ਹੈ, ਤੂੰ ਤਾਂ ਬੜਾ ਧਨਾਢ ਬੰਦਾ ਹੈ। ਜਦੋਂ ਗੁਰੂ ਰਾਮਦਾਸ ਇੰਨੀ ਗੱਲ ਕਹਿੰਦੇ ਨੇ, ਅਮੀਰ ਧਨਾਢ, ਰੋਂਦਾ ਰੋਂਦਾ ਕਹਿੰਦਾ ਹੈ, ਉਹ ਕਹਿੰਦਾ ਗੁਰੂ ਰਾਮਦਾਸ ਮਹਾਰਾਜ ਨੂੰ ਕਹਿੰਦਾ ਮਹਾਰਾਜ ਜੀ ਇਹ ਕੈਸੀ ਅਮੀਰੀ, ਤਿੰਨ ਦਿਨ ਹੋ ਗਏ ਨੇ ਨਾ ਮੇਰੀ ਮਾਂ ਨੇ ਰੋਟੀ ਦਾ ਮੂੰਹ ਵੇਖਿਆ ਤੇ ਨਾ ਮੈਂ ਵੇਖਿਆ, ਇਹ ਕੈਸੀ ਅਮੀਰੀ, ਇਹਨੂੰ ਅਮੀਰੀ ਕਹਿੰਦੇ ਨੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਤੂੰ ਗੁਰੂ ਨਾਨਕ ਦੇ ਘਰ ਦੀ ਸੰਗਤ ਦੀ, ਗੁਰੂ ਨਾਨਕ ਦੇ ਲੰਗਰਾਂ ਵਿੱਚ ਆਪਣੀ ਮਾਇਆ ਨਾਲ ਹਿੱਸਾ ਪਾਇਆ ਹੈ, ਚੇਤੇ ਰੱਖੀ ਸੋਮਾ ਸ਼ਾਹ। ਮਹਾਰਾਜ ਨੇ ਬਚਨ ਕੀਤਾ ਉਹਨੂੰ, ਐਡੀ ਭਾਵਨਾ ਨਾਲ ਤੇ ਤੋਂ ਮੈਂ ਮਾਇਆ ਮੰਗਦਾ ਰਿਹਾ, ਤੂੰ ਦਿੰਦਾ ਰਿਹਾ। ਸੋਮਿਆ ਚੇਤੇ ਰੱਖੀ, ਅੱਜ ਤੋਂ ਬਾਅਦ ਤੂੰ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਇਹ ਤਿੰਨ ਬਚਨ ਕੀਤੇ ਗੁਰੂ ਰਾਮਦਾਸ। ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ, ਉਹ ਤੇਰੇ ਵਰਗਾ ਦੁਨੀਆ ਤੇ ਧਨਾਢ ਬੰਦਾ ਨਹੀਂ ਕੋਈ ਹੋਏਗਾ। ਇਸ ਅੰਮ੍ਰਿਤਸਰ ਨਗਰੀ 'ਚ ਤੇਰੇ ਵਰਗਾ ਬੰਦਾ ਨਹੀਂ ਕੋਈ ਹੋਣਾ। ਸਾਧ ਸੰਗਤ ਜੀ, ਉਸ ਵੇਲੇ ਮੱਥਾ ਟੇਕ ਕੇ ਜਦੋਂ ਆਪਣੀ ਮਾਂ ਕੋਲ ਗਿਆ, ਮਾਂ ਕਹਿੰਦੀ ਲੈ ਕੇ ਆਇਆ ਕੁਛ? ਮਾਂ ਅੱਜ ਮੈਂ ਗੁਰੂ ਰਾਮਦਾਸ ਮਹਾਰਾਜ ਆਏ ਨਹੀਂ ਤੇ ਮੈਂ ਚਲਿਆ ਗਿਆ ਸੀ ਕੋਲ। ਮੈਂ ਗੁਰੂ ਰਾਮਦਾਸ ਮਹਾਰਾਜ ਨੂੰ, ਮਹਾਰਾਜ ਨੇ ਮੈਨੂੰ ਆਖਿਆ ਤੂੰ ਬੜਾ ਵੱਡਾ ਧਨਾਢ ਬੰਦਾ ਬਣੇਗਾ। ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ, ਇਹ ਬਚਨ ਕੀਤੇ ਨੇ ਮਹਾਰਾਜ ਨੇ ਮੈਨੂੰ। ਉਹ ਮਾਂ ਨੂੰ ਭਰੋਸਾ ਸੀ, ਭਾਵਨਾ ਸੀ, ਸ਼ਰਧਾ ਸੀ।
ਪੁੱਤਰਾ, ਜੇ ਗੁਰੂ ਰਾਮਦਾਸ ਨੇ ਅੱਜ ਬਚਨ ਕੀਤੇ ਨੇ, ਇੱਕ ਦਿਨ ਸ਼ਾਹ ਬਣੇਗਾ। ਘੁੰਗਣੀਆਂ ਵੇਚਦਾ ਵੇਚਦਾ ਸਾਧ ਸੰਗਤ ਜੀ, ਅੱਜ ਹੋਰ ਕੱਲ ਹੋਰ, ਅੱਜ ਹੋਰ ਕੱਲ ਹੋਰ, ਐਡਾ ਵੱਡਾ ਧਨਾਢ ਬੰਦਾ ਬਣ ਗਿਆ। ਪੂਰੇ ਅੰਮ੍ਰਿਤਸਰ ਸ਼ਹਿਰ ਦਾ ਸਭ ਤੋਂ ਵੱਡਾ ਬੰਦਾ ਸੋਮਾ ਸ਼ਾਹ। ਤੇ ਅੱਜ ਕਈਆਂ ਦੇ ਨਾਮ ਪਿੱਛੇ ਸ਼ਾਹ ਲੱਗਦਾ ਹੈ, ਸੋਮੇ ਸ਼ਾਹ ਦੀ ਕੁੱਲ ਵੀ ਚੱਲਦੀ। ਸੇਵਾ ਕੀਤੀ ਉਹਨੇ ਭਾਵਨਾ ਬਣਾ ਕੇ। ਤੇ ਸਾਧ ਸੰਗਤ ਜੀ, ਹੋ ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ, ਬਦਲਦੀਆਂ ਤਕਦੀਰਾਂ ਨੇ,
ਬਦਲ ਗਿਆ ਤਕਦੀਰਾਂ ਨੇ, ਬਦਲ ਗਿਆ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ,
ਬਦਲਦੀਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ।
ਜੋ ਵੀ ਦਰ ਤੇਰੇ ਤੇ ਆਇਆ, ਬਦਲਦੀਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲਦੀਆਂ ਤਕਦੀਰਾਂ ਨੇ।
ਜਿਹੜਾ ਮਹਾਰਾਜ ਦੇ ਦਰ ਤੇ ਭਾਵਨਾ ਬਣਾ ਕੇ ਆ ਗਿਆ, ਗੁਰੂ ਰਾਮਦਾਸ ਦੇ ਦਰ ਤੇ ਅੱਜ ਵੀ ਚਲੇ ਜਾਓ, ਅੱਜ ਵੀ ਉੱਥੇ ਲੱਖਾਂ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਪਰ ਜਾਵੇ ਕੋਈ ਸ਼ਰਧਾ ਬਣਾ ਕੇ। ਸਾਧ ਸੰਗਤ ਜੀ, ਗੁਰਸਿੱਖ ਤਾਂ ਰੋਜ਼ ਬੇਨਤੀ ਕਰਦਾ ਹੈ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਜਦੋਂ ਕੋਈ ਰੱਬ ਦੇ ਪਿਆਰੇ ਮਹਾਂਪੁਰਸ਼ ਗੁਰਮੁਖ ਮਿਲਦੇ ਨੇ, ਰੱਬ ਦੇ ਘਰ ਨਾਲ ਜੋੜਦੇ ਨੇ, ਫਿਰ ਭਾਵਨਾ ਬਣਦੀ, ਸ਼ਰਧਾ ਬਣਦੀ।